ਕਿਸਾਨ ਸਾਥੀਓ, ਗੁਰੂ ਸਾਹਿਬ ਦਾ ਬਣਾਇਆ ਨਾਅਰਾ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਪਿੱਛੇ ਵੀ ਪਿੰਡਾਂ ਦੇ ਵਿੱਚ ਲੰਮੇ ਸਮੇਂ ਤੋਂ ਮੀਟਿੰਗਾਂ ਚੱਲ ਰਹੀਆਂ, ਸਾਰੇ ਭਾਰਤ ਦੇ ਵਿੱਚ ਮਹਾਂ ਪੰਚਾਇਤਾਂ ਹੋ ਰਹੀਆਂ, ਦੋ ਤਿੰਨ ਮਹੀਨੇ ਹੋ ਗਏ ਲੱਗਿਆਂ ਨੂੰ। ਹੋਰ ਮੈਨੂੰ ਮੇਰਾ ਤਾਂ ਖਿਆਲ ਜਦੋਂ ਪਿਛਲੀ ਵਾਰ ਵੀ ਆਪਾਂ ਗਏ ਤੇ ਇੱਥੇ ਨਬੀਪੁਰ ਹੀ ਐਂਡ ਤੇ ਜਾ ਕੇ ਮੀਟਿੰਗ ਹੋਈ, ਤੇ ਅੱਜ ਵੀ ਐਂਡ ਤੇ ਹੀ ਇੱਥੇ ਸਭ ਮੀਟਿੰਗਾਂ ਕਰਕੇ ਪੁੱਜੇ ਹਾਂ, ਲੰਮੇ ਸਮੇਂ ਤੋਂ ਚੱਲ ਰਹੇ ਹਾਂ। ਔਰ ਜਿਹੜਾ ਪਹਿਲਾਂ ਆਪਾਂ ਅੰਦੋਲਨ ਜਿੱਤ ਕੇ ਆਏ ਹਾਂ, ਉਹਦੇ 'ਚ ਤਿੰਨ ਕਾਲੇ ਕਾਨੂੰਨ ਸੀ, ਮੋਟੀ ਮੋਟੀ ਗੱਲ, ਤੇ ਚੌਥਾ ਪਰਾਲੀ ਵਾਲਾ। ਉਹ ਤਿੰਨ ਕਾਲੇ ਕਾਨੂੰਨ ਕਿਹੜੇ ਸੀਗੇ ਕਿ ਜਿਹਦੇ ਵਿੱਚ ਕਿਸਾਨ ਖਤਮ ਹੋ ਚੁੱਕਾ ਸੀ, ਜਿਹਦੇ ਵਿੱਚ ਮਜ਼ਦੂਰ ਭਰਾ ਖਤਮ ਹੋ ਚੁੱਕਾ ਸੀ, ਔਰ ਉਹਦੇ ਨਾਲ ਨਾਲ ਦੁਕਾਨਦਾਰ ਖਤਮ ਹੋ ਚੁੱਕਾ ਸੀ, ਔਰ ਉਹਦੇ ਨਾਲ ਨਾਲ ਛੋਟਾ ਵਪਾਰੀ ਖਤਮ ਹੋ ਚੁੱਕਾ ਸੀ, ਉਹਦੇ ਨਾਲ ਨਾਲ ਮੰਡੀਕਰਨ ਖਤਮ ਹੋ ਚੁੱਕਾ ਸੀ। ਉਹਦੇ ਨਾਲ ਆ ਰਸਤੇ 'ਚ ਵੀ ਅਸੀਂ ਗੁੜ ਖਾ ਕੇ ਆਏ ਰਾਹ ਦੇ ਵਿੱਚੋਂ, ਇਹ ਵੇਲਣੇ ਤੇ ਵੀ ਬੈਨ ਲੱਗ ਗਿਆ ਸੀ, ਉਹਦੇ ਨਾਲ ਤੇਲ ਵਾਲੇ ਕੋਹਲੂ ਤੇ ਵੀ ਬੈਨ ਲੱਗ ਗਿਆ ਸੀ ਕਿ ਇਹ ਸਾਮਰਾਜ ਘਰਾਣਾ ਘਰਾਣਿਆਂ ਦੇ ਪ੍ਰੋਜੈਕਟ ਚੱਲਣਗੇ, ਨਾ ਕਿ ਕਿਸਾਨ ਦੀ ਜ਼ਮੀਨ ਹੋਊਗੀ, ਚਾਰ ਚਾਰ ਕਿੱਲੇ, ਚਾਰ ਚਾਰ ਹਜ਼ਾਰ ਕਿੱਲੇ ਦੇ ਪਲਾਟ ਹੋਣਗੇ। ਹੁਣ ਸਾਫ਼ ਜਿਹੀ ਗੱਲ ਆ ਕਿ ਜੇ ਝੋਟਾ ਮਰ ਜਾਵੇ ਜੂਆਂ ਨਾਲ ਮਰ ਜਾਂਦੀਆਂ ਨਾ, ਤੇ ਜੇ ਕਿਸਾਨ ਮਰ ਜਾਂਦਾ ਤੇ ਫਿਰ ਨਾਲ ਦੁਕਾਨਦਾਰ ਮਰ ਜਾਣਾ ਸੀ, ਆੜ੍ਹਤੀਆ ਮਰ ਜਾਣਾ ਸੀ, ਮੰਡੀਕਰਨ ਖਤਮ ਹੋ ਜਾਣਾ ਸੀ, ਤੇ ਜੋ ਮੰਡੀ ਦਾ ਤਾਰਮਰਦਾਰ ਇੰਸਪੈਕਟਰਾਂ ਤੱਕ ਉਹ ਖਤਮ ਹੋ ਜਾਣਾ ਸੀ, ਤੇ ਮਜ਼ਦੂਰ ਭਰਾ ਖਤਮ ਹੋ ਜਾਣਾ ਸੀ। ਛੋਟਾ ਦੁਕਾਨਦਾਰ ਕਿਉਂ ਖਤਮ ਹੁੰਦਾ ਸੀ? ਛੋਟਾ ਕਿਉਂ ਸਾਰੇ ਖਤਮ ਹੁੰਦੇ ਸੀ? ਕਿ ਜੋ ਸਿਸਟਮ ਸਾਮਰਾਜ ਘਰਾਣਿਆਂ ਦੇ ਹੱਥ 'ਚ ਆ ਜਾਣਾ ਸੀ, ਔਰ ਜਿੱਥੇ ਪੱਟੀਆਂ ਸੀ ਕਣਕ ਜਿਵੇਂ ਝੋਨਾ, ਕੋਈ ਬੇਕਰੀ ਜਾਂ ਆਦਿ ਚੀਜ਼ਾਂ ਬਣਦੀਆਂ ਸੀ ਉਹਨਾਂ ਦਾ ਸੀ। ਜੇ ਕੋਈ ਫਲ ਫਰੂਟ ਜਾਂ ਕੋਈ ਸਬਜ਼ੀਆਂ ਦਾ ਇਲਾਕਾ ਉਹਨਾਂ ਦੇ ਕੋਲਡ ਸਟੋਰ ਨੇ, ਔਰ ਜਿੱਥੇ ਕੋਈ ਨਰਮੇ ਵਾਲੀ ਪੱਟੀ ਆ ਜਾਂ ਗੰਨਾ ਉੱਥੇ ਉਹਨਾਂ ਦੀ ਪੈਦਾਇਸ਼ ਹੋਣੀ, ਉਹਨਾਂ ਦੇ ਸਟੋਰ ਹੋਣੇ। ਪਰ ਉਹ ਨਿਕਲ ਕੇ ਸਾਰੇ ਸਾਮਰਾਜ ਘਰਾਣਿਆਂ ਦੇ ਮੌਲਾਂ 'ਚ ਆਉਣੇ, ਨਾ ਕੋਈ ਦੁਕਾਨ ਖੋਲ੍ਹ ਕੇ ਆਪਦੇ ਕੋਈ ਖੰਡ ਪੱਤੀ ਵੇਚ ਸਕਦਾ ਸੀ, ਨਾ ਕੋਈ ਸਬਜ਼ੀ ਵੇਚ ਸਕਦਾ ਸੀ, ਨਾ ਕੋਈ ਕੱਪੜਾ ਵੇਚ ਸਕਦਾ ਸੀ। ਉਹਨਾਂ ਮੌਲਾਂ ਦੇ ਵਿੱਚ ਵੀ ਜਿਹੜੀ ਉਹ ਆਜ਼ਾਦੀ ਲੈ ਕੇ ਆਂਦੀ ਤੁਸੀਂ ਲੋਕਾਂ ਨੇ। ਕਿ ਬਾਬੇ ਬੰਦਾ ਸਿੰਘ ਬਹਾਦਰ ਨੇ ਜਦੋਂ ਸਰਹੰਦ ਫਤਿਹ ਕੀਤੀ, ਦਸਵੇਂ ਪਾਤਸ਼ਾਹ ਦਾ ਇਹ ਹੁਕਮ ਸੀਗਾ ਕਿ ਖਾਲਸਾ ਤਿਆਰ ਕਰਕੇ ਉਹਨਾਂ ਲੜਾਉਣਾ ਸਿਖਾ ਦਿੱਤਾ, ਪਰ ਅਧੂਰੇ ਕੰਮ ਰਹਿੰਦੇ। ਜੇ ਸਰਹੰਦ ਨੂੰ ਤੋਰਿਆ, ਨਾ ਕਿ ਇਕੱਲੇ ਬਾਬੇ ਸਾਹਿਬਜ਼ਾਦਿਆਂ ਦੇ ਬਦਲੇ ਵਾਸਤੇ ਤੋਰਿਆ, ਕਿ ਜਦੋਂ ਸਰਹੰਦ ਫਤਿਹ ਕੀਤੀ ਫਿਰ ਸਿਸਟਮ ਦੀ ਵੀ ਗੱਲ ਰੱਖੀ ਬਾਬੇ ਬੰਦਾ ਸਿੰਘ ਬਹਾਦਰ ਨੇ ਵੀ ਇਹ ਸਿਸਟਮ ਕਿਵੇਂ ਚੱਲਦਾ। ਉਦੋਂ ਵੀ ਚੌਧਰੀਆਂ ਨੇ, ਰਾਈਆਂ ਨੇ, ਸਾਮਰਾਜ ਘਰਾਣਿਆਂ ਨੇ, ਸਾਰਿਆਂ ਨੇ ਆਪਣੀਆਂ ਜ਼ਮੀਨਾਂ ਖੋਹ ਲਈਆਂ ਸੀ। ਆਪਾਂ ਜ਼ਮੀਨਾਂ ਹਿੱਸੇ ਤੇ ਬੀਜਦੇ ਹਾਂ, ਔਰ ਥੋੜ੍ਹਾ ਬਹੁਤਾ ਢੇਰ ਢੂਰ ਲਾ ਦੇਣਾ, ਕੋਈ ਸੁੱਕੀਆਂ ਫਸਲਾਂ ਹੁੰਦੀਆਂ ਜਿਵੇਂ ਦਾ ਛੋਲੇ ਆ ਜਾਂ ਬਾਜਰਾ ਆ ਜਾਂ ਮੂੰਗੀ ਆ, ਮਸਰ ਆ, ਮਕਈ ਆ, ਤੇ ਉਹ ਗੱਡੇ ਲੈ ਕੇ ਅਰਾਈਆਂ ਨੇ ਚੜ੍ਹਨਾ ਤੇ ਲੱਦ ਕੇ ਲੈ ਜਾਣਾ ਘਰਾਂ ਨੂੰ। ਤੇ ਨਾਲ ਜੇ ਲੋੜ ਮਣ ਮੱਕੀ ਦੀ ਤੇ ਘਰੋਂ ਲੈ ਜਾਓ, ਤੁਹਾਡੇ ਅੱਲੇ ਲੇਖਾ ਜੋਖਾ ਕੋਈ ਨਹੀਂ ਬਚਦਾ। ਔਰ ਬਾਬੇ ਬੰਦਾ ਸਿੰਘ ਨੇ ਸਾਰੀ ਵਾਰਤਾ ਵੇਖ ਕੇ ਆਪਣੇ ਪੱਟੀ ਦੇ ਰਹਿਣ ਵਾਲੇ ਭਾਈ ਬਾਜ ਸਿੰਘ ਨੂੰ, ਗਵਰਨਰ ਸੀਗਾ, ਉਹਨੂੰ ਜ਼ਿੰਮੇਵਾਰੀ ਦਿੱਤੀ। ਔਰ ਜਿਹੜਾ ਕਿਸਾਨ ਪੰਜ ਕਿੱਲੇ ਜ਼ਮੀਨ ਵਾਹੁੰਦਾ ਸੀ, ਕੋਈ ਦਸ ਵਾਹੁੰਦਾ ਸੀ, ਉਹ ਜ਼ਮੀਨਾਂ ਫੇਰ ਸਰਦਾਰੀਆਂ ਦੇ ਦਿੱਤੀਆਂ, ਬਹਾਲ ਕਰਾ ਕੇ ਉਹ ਦਸਤਖਤ ਬਾਬੇ ਬੰਦਾ ਸਿੰਘ ਬਹਾਦਰ ਦੇ ਕਰਵਾਏ ਹੋਏ ਦਸਵੇਂ ਪਾਤਸ਼ਾਹ ਦੇ ਹੁਕਮ ਦੇ, ਤੇ ਤੁਹਾਨੂੰ ਸਰਦਾਰੀਆਂ ਦਿੱਤੀਆਂ। ਬੜੀ ਵਾਰ ਮੁੜ ਕੇ ਹੋਰ ਧਾੜਵਾਂ ਚੜ੍ਹ ਕੇ ਆਈਆਂ ਦੇਸ਼ ਤੇ, ਬੜੀ ਵਾਰੀ ਲੋਕਾਂ ਨੇ ਧਾਵਾ ਬੋਲਿਆ ਬਾਹਰਲੀਆਂ ਕੰਟਰੀਆਂ ਨੇ, ਪਰ ਤੁਸੀਂ ਆਜ਼ਾਦ ਕਰਾ ਕੇ ਮੁੜਦੇ ਰਹੇ। ਔਰ ਉੱਨੀ ਸੌ ਪਚਾਨਵੇਂ ਦੀ ਬਣੀ ਹੋਈ ਪ੍ਰਪੋਜ਼ਲ ਨਰਸਿਮਹਾ ਰਾਓ ਤੋਂ ਲੈ ਕੇ ਜੋ ਵਾਜਪਾਈ ਵਰਗੇ ਜਾਂ ਹੋਰ ਮਨਮੋਹਨ ਸਿੰਘ ਵਰਗੇ, ਜਿਹੜਾ ਅਰਥ ਸ਼ਾਸਤਰੀ ਆ ਮਨਮੋਹਨ ਸਿੰਘ, ਆਪਣੇ ਭਾਰਤ ਦੇ ਵਿੱਚ ਹੋਇਆ ਕਿ ਜਿਹੜਾ ਪ੍ਰਧਾਨ ਮੰਤਰੀ ਉਹ ਦੇਸ਼ ਦਾ ਸੇਵਾਦਾਰ ਹੁੰਦਾ, ਪਰ ਉਹਨੇ ਸੋਚਿਆ ਬਾਹਰਲੀਆਂ ਕੰਟਰੀਆਂ ਦਾ ਉਹਨਾਂ ਵਾਸਤੇ ਅਰਥ ਸ਼ਾਸਤਰੀ, ਸਾਡੇ ਦੇਸ਼ ਵਾਸਤੇ ਨਹੀਂ। ਪਰ ਉਹਨੇ ਵੀ ਸਿਫਾਰਸ਼ ਕੀਤੀ ਨਰਿੰਦਰ ਮੋਦੀ ਨੂੰ ਵੀ ਇਹ ਕਾਨੂੰਨ ਪਾਸ ਕਰ ਦੇਣੇ ਚਾਹੀਦੇ, ਪਲੰਦਾ ਜਿਹੜਾ ਵਾ ਇਹ 'ਤੇ ਦਸਤਖਤ ਕਰ ਦੇਣੇ ਚਾਹੀਦੇ ਆ। ਪਰ ਜਦੋਂ ਦੁਬਾਰਾ ਮੋਦੀ ਸਰਕਾਰ ਬਣੀ ਵੀਹ ਸੌ ਵੀਹ ਦੇ ਵਿੱਚ, ਉਹ ਤਿੰਨੇ ਕਾਲੇ ਕਾਨੂੰਨਾਂ ਤੇ ਪਰਚਾ ਉਹ ਦਸਤਖਤ ਕਰਕੇ ਤੇ ਜਿਹੜਾ ਵਾ ਉਹ ਬਾਬੇ ਬੰਦਾ ਸਿੰਘ ਦੇ ਬਹਾਦਰ ਦੇ ਦਸਤਖਤ ਕਰਵਾਏ ਹੋਏ ਫੇਰ ਦੇਸ਼ ਨੂੰ ਗੁਲਾਮ ਕਰਤਾ, ਜਿਹਦੇ ਵਿੱਚ ਮਜ਼ਦੂਰ ਖਤਮ ਹੋ ਗਿਆ। ਕਿ ਮੰਨ ਲਓ ਜੇ ਚਾਰ ਹਜ਼ਾਰ ਏਕੜ ਦਾ ਇੱਕ ਪਲਾਟ ਆ ਤੇ ਉੱਥੇ ਮਜ਼ਦੂਰ ਨੇ ਕੰਮ ਨਹੀਂ ਕਰਨਾ, ਉੱਥੇ ਹੈਲੀਕਾਪਟਰ ਨੇ ਸਪਰੇਅ ਕਰਨੀ, ਸਾਇੰਸ ਦੇ ਯੁੱਗ ਹੀ ਕੰਬਾਈਨ ਚੱਲਣੀ, ਬੋਰੀ ਤੁੱਲ ਕੇ ਨਿਕਲਣੀ। ਵੇਂਹਦੇ ਤੁਸੀਂ ਬਾਹਰਲੇ ਦੇਸ਼ਾਂ ਸਾਰਾ ਕੁਛ। ਔਰ ਇਹ ਸਿਸਟਮ ਸਾਰਾ ਜਿਹੜਾ ਵਾ, ਜੇ ਕਿਸਾਨ ਖਤਮ ਹੋ ਜਾਂਦਾ ਤੇ ਮਜ਼ਦੂਰ ਭਰਾ ਵੀ ਨਾਲ ਆਪਣੇ ਰਲ ਕੇ ਕੋਈ ਦਿਹਾੜੀ ਕਰਦਾ ਵਾ, ਕੋਈ ਰੇਹ ਸਪਰੇਅ ਕਰਦਾ ਵਾ, ਕੋਈ ਸਾਲ ਤੇ ਰਹਿੰਦਾ ਵਾ, ਤੇ ਉਹਦਾ ਪਰਿਵਾਰ ਵੀ ਕਿਸਾਨ ਦੇ ਨਾਲ ਚੱਲਦਾ, ਤੇ ਉਹ ਮਜ਼ਦੂਰ ਵੀ ਖਤਮ ਹੋ ਜਾਣਾ ਹੈ। ਦੁਕਾਨਦਾਰ ਜਿਹੜਾ ਸੀਗਾ ਉਹ ਮੋਲਾਂ ਦੇ ਵਿੱਚ ਸਾਰਾ ਮਾਲ ਆ ਜਾਂਦਾ, ਸਬਜ਼ੀਆਂ ਆਦਿ ਤੱਕ, ਕੱਪੜੇ ਤੱਕ, ਤੇ ਕਿਹਦੀ ਤਾਕਤ ਸੀ ਕੋਈ ਨਬੀਪੁਰ 'ਚ ਦੁਕਾਨ ਖੋਲ੍ਹ ਜੇ ਜਾਂ ਕੋਈ ਪੱਟੀ ਸ਼ਹਿਰ 'ਚ ਖੋਲ੍ਹ ਜੇ, ਫਿਰ ਉਹਨਾਂ ਸਾਮਰਾਜਾਂ ਦੇ ਹੋਣੇ। ਪਰ ਵੱਡੇ ਪੱਧਰ ਤੇ ਉਹ ਆਜ਼ਾਦੀ ਲੈ ਕੇ ਤੁਸੀਂ ਫੇਰ ਬਾਬੇ ਬੰਦਾ ਸਿੰਘ ਬਹਾਦਰ ਦੇ ਜਿਹੜੇ ਜਿੱਤ ਦੇ ਦਸਤਖਤ ਉਹ ਕਰਵਾ ਕੇ ਮੁੜੇ ਤੁਸੀਂ, ਇੱਕ ਸਾਲ ਪੰਦਰਾਂ ਦਿਨ ਲੜ ਕੇ, ਜਿਹਦੇ 'ਚ ਵੱਡੇ ਪੱਧਰ ਤੇ ਨੁਕਸਾਨ ਹੋਇਆ ਸਾਡੇ ਨੌਜਵਾਨਾਂ ਦਾ, ਮਾਈਆਂ ਦਾ, ਬੀਬੀਆਂ ਦਾ, ਬੱਚਿਆਂ ਦਾ, ਕਿਸਾਨਾਂ ਦਾ, ਬਜ਼ੁਰਗਾਂ ਦਾ। ਪਰ ਉਹ ਜਿੱਤ ਪ੍ਰਾਪਤ ਕੀਤੀ। ਉਹਦੇ ਨਾਲ ਜਿਹੜਾ ਇੱਕ ਪਰਾਲੀ ਵਾਲਾ ਸ਼ਬਦ ਚੱਲਦਾ, ਪਰਾਲੀ ਵਾਲੇ ਪਰਚੇ ਅੱਜ ਵੀ ਜੁਰਮਾਨੇ ਪੈਂਦੇ ਆ, ਵੱਖ ਵੱਖ ਰਾਜਾਂ 'ਚ ਪੈਂਦੇ ਆ, ਪਰ ਉਹਦਾ ਸ਼ਬਦ ਐਡਾ ਕਰੜਾ ਸੈਂਟਰ ਵੱਲੋਂ ਲਿਖ ਦਿੱਤਾ ਕਿ ਜਿਹੜਾ ਪਰਾਲੀ ਨੂੰ ਅੱਗ ਲਾਊਗਾ ਪੰਜ ਸਾਲ ਕੈਦ ਤੇ ਇੱਕ ਕਰੋੜ ਰੁਪਈਆ ਜੁਰਮਾਨਾ ਵਾ ਕਿਸਾਨ ਨੂੰ।
ਹੁਣ ਜਿਵੇਂ ਆ ਸੀਐਮ ਭਗਵੰਤ ਮਾਨ ਆਇਆ, ਇਹਨੇ ਕਾਫੀ ਜੁਰਮਾਨੇ ਕਰਵਾਏ, ਲੜੇ ਵੀ ਅਸੀਂ ਅਸੀਂ ਵੇਖੋ ਮਜਬੂਰ ਆ, ਇਹਨੂੰ ਸਾਂਭਣ ਵਾਸਤੇ, ਸੰਭਾਲਣ ਵਾਸਤੇ ਸਿਸਟਮ ਚਾਹੀਦੇ ਆ, ਜਾਂ ਕੋਈ ਛੇ ਹਜ਼ਾਰ ਰੁਪਈਆ ਸਾਨੂੰ ਕਿੱਲੇ ਦਾ ਪ੍ਰਤੀ ਮੁਆਵਜ਼ਾ ਚਾਹੀਦਾ, ਕਿਉਂਕਿ ਗ੍ਰੀਨ ਟ੍ਰਿਬਿਊਨਲ ਬੈਂਚ ਦਾ ਫੈਸਲਾ। ਪਰ ਜੇ ਉਹ ਅਪਰਾਧੀ ਸ਼ਬਦ ਨਾਲ ਸੈਂਟਰ ਚੋਂ ਕਢਾ ਕੇ ਆਉਂਦੇ ਤੇ ਸੀਮਤ ਆ ਜੁਰਮਾਨੇ ਤੱਕ ਗੱਲ ਮੁੱਕੀ ਆ। ਇਹ ਸੀਮਤ ਜੁਰਮਾਨੇ ਤੱਕ ਦੋ ਹਜ਼ਾਰ ਤੱਕ ਗੱਲ ਨਹੀਂ ਮੁੱਕਣੀ, ਸੀਮਤ ਤੇ ਲੜ ਕੇ ਗੱਲ ਇੱਥੇ ਨਹੀਂ ਸੀ ਮੁੱਕਣੀ ਛੋਟੀ ਲੜਾਈ 'ਚ। ਇਹ ਵੱਡੀ ਲੜਾਈ ਸੀ ਕਿ ਪੰਜ ਸਾਲ ਕੈਦ, ਇੱਕ ਕਰੋੜ ਰੁਪਈਆ ਜੁਰਮਾਨਾ, ਫਲਾਣੇ ਦੇ ਬੁੱਢੇ ਨੇ ਤੇ ਫਲਾਣੇ ਨੂੰ ਵੋਟ ਪਾਤੀ ਸੀ, ਉਹਦੇ ਧੂੰਆਂ ਸੇਕਣ ਡਿਆ ਬੂਹੇ ਗਾੜੀ, ਉੱਤੇ ਪਰਚੇ ਦਰਜ ਕਰਾ ਦਿਓ। ਆਹ ਹੋਣਾ ਸੀ ਆਪਣਾ ਭਾਈਚਾਰਾ ਕਿ ਹੋਣਾ ਕਾਇਮ ਹੈ ਗੱਲ। ਔਰ ਉਹ ਅਪਰਾਧੀ ਸ਼ਬਦ ਤੁਸੀਂ ਚੌਥਾ ਜਿਹੜਾ ਉਹ ਆਜ਼ਾਦ ਕਰਾ ਕੇ ਮੁੜੇ। ਔਰ ਉਹਦੇ ਨਾਲ ਜਿਹੜਾ ਬਾਕੀ ਰਹਿੰਦਾ ਮਸਲਾ ਵੇਖੋ, ਐਮਐਸਪੀ ਖਰੀਦ ਗਰੰਟੀ ਕਾਨੂੰਨ ਸਵਾਮੀਨਾਥਨ ਦੀ ਰਿਪੋਰਟ ਬਣੀ, ਜਿਹੜੀ ਸਰਕਾਰ ਤੌਰ ਤੇ ਸਵਾਮੀਨਾਥਨ ਡਾਕਟਰ ਹੋਇਆ ਨੌ ਮੈਂਬਰੀ ਕਮੇਟੀ ਚੋਂ, ਜੋ ਕਿਸਾਨ ਦਾ, ਜੋ ਮਜ਼ਦੂਰ ਦਾ ਸਾਰਾ ਲੇਖਾ ਜੋਖਾ ਪਾ ਕੇ ਫਸਲ ਦਾ ਕੀ ਰੇਟ, ਪੰਜਾਹ ਪਰਸੈਂਟ ਮੁਨਾਫਾ ਜਾਂ ਆਹ ਸਾਰਾ ਕੁਝ ਮਿਲਣਾ ਚਾਹੀਦਾ, ਨਹੀਂ ਤੇ ਕਿਸਾਨ ਕਰਜ਼ੇ ਚੋਂ ਨਹੀਂ ਬਾਹਰ ਨਿਕਲ ਸਕਦਾ। ਪਰ ਉਹਨਾਂ ਦੀ ਦੇਣ ਵੀ ਨਾ ਰੇਟ ਦੇਣ ਕਰਕੇ ਕਿਸਾਨ ਤੇ ਕਰਜ਼ਾ ਚੜ੍ਹਿਆ। ਤੇ ਇਹ ਮੰਗ ਸੀ ਸਾਡੀ ਵੀ ਐਮਐਸਪੀ ਦੀ ਜਿਹੜੀ ਖਰੀਦ ਗਰੰਟੀ ਕਾਨੂੰਨ ਹਰ ਇੱਕ ਮੰਡੀ 'ਚ ਭਾਵ ਤੇਈਆਂ ਫਸਲਾਂ ਤੱਕ ਲੱਕੜਾਂ ਤੱਕ ਹੋਣਾ ਚਾਹੀਦਾ। ਉਹਦੇ ਨਾਲ ਕਿਸਾਨ ਦਾ ਜਿਹੜਾ ਕਰਜ਼ ਮੁਕਤ ਹੋਣਾ ਚਾਹੀਦਾ ਕਿ ਵਧੀਆ ਰੇਟ ਨਹੀਂ ਮਿਲਿਆ। ਉਹਦੇ ਨਾਲ ਆ ਬਿਜਲੀ ਦਾ ਸਿਸਟਮ ਤੁਹਾਡੇ ਚੱਲਣ ਡਿਆ, ਚਿੱਪ ਵਾਲੇ ਮੀਟਰਾਂ ਦਾ ਦੂਜਾ ਤੀਜਾ, ਸਾਰੇ ਦੇਸ਼ ਦੀ ਗੁਲਾਮੀ ਆ, ਇਕੱਲੇ ਆਪਣੇ ਪੰਜਾਬ ਦੀ ਨਹੀਂ ਗੀ। ਔਰ ਪੰਜਾਬ ਪੱਧਰ ਤੇ ਸੈਂਟਰ ਸਰਕਾਰ ਨੇ ਆਪਦੇ ਹੱਥ 'ਚ ਸਾਰਾ ਕੁਝ ਬਿਜਲੀ ਦਾ ਸਿਸਟਮ ਲੈ ਕੇ ਤੇ ਇਹ ਦੇ ਦਿੱਤਾ ਸਾਮਰਾਜ ਘਰਾਣਿਆਂ ਨੂੰ। ਹੁਣ ਜਿਹੜਾ ਪ੍ਰਾਈਵੇਟ ਘਰਾਣਾ ਵਾ, ਉਹਦੀ ਮਰਜ਼ੀ ਆ ਉਹਨੇ ਬਿੱਲ ਕਿੰਨਾ ਲਾਉਣਾ, ਉਹਦੀ ਮਰਜ਼ੀ ਉਹਦਾ ਮੀਟਰ ਕਿਹੋ ਜਿਹਾ ਚੱਲਣਾ ਚਾਹੀਦਾ, ਕਿ ਜਿਹੜਾ ਸਾਨੂੰ ਬਰਦਾਸ਼ਤ ਨਹੀਂ, ਸਾਨੂੰ ਤੇ ਆਪਦੇ ਜਨਤਾ ਦੇ ਖਜ਼ਾਨੇ ਦਾ ਮੀਟਰ ਚਾਹੀਦਾ, ਸਰਕਾਰ ਦਾ ਮੀਟਰ ਚਾਹੀਦਾ ਵਾ ਕਿ ਜਿਹਦੇ ਨਾਲ ਸਾਨੂੰ ਆਕਸੀਜਨ ਮਿਲਦੀ ਰਹੇ। ਔਰ ਜਦੋਂ ਉਹਦਾ ਭਾਰੀ ਬਿੱਲ ਆਇਆ ਕਿ ਪੰਦਰਾਂ ਮਿੰਟ ਦੇ ਬਾਅਦ ਉਹਨੇ ਆਟੋਮੈਟਿਕ ਸੈਂਸਰ ਲੱਗਿਆ, ਰਿਪੋਰਟ ਦੇਈ ਜਾਂਦਾ ਕਿ ਇਹ ਪੰਦਰਾਂ ਮਿੰਟਾਂ 'ਚ ਇੰਨੀਆਂ ਯੂਨਿਟਾਂ ਮੱਚ ਗਈਆਂ, ਇੰਨੇ ਸੌ ਯੂਨਿਟ ਹੋ ਗਈ, ਇੰਨੀ ਰਹਿ ਗਈ। ਤੇ ਜੇ ਅੱਧਾ ਘੰਟਾ ਬੀਤ ਗਿਆ ਤੇ ਉਹ ਬਾਹੀਂ ਖੜੀਆਂ ਕਰ ਦਿੰਦਾ ਵੀ ਮੈਂ ਨਹੀਂ ਜੇ ਚੱਲਦਾ, ਆਣ ਕੇ ਵੇਖ ਲਓ। ਕਿਸੇ ਨੂੰ ਚੈੱਕ ਕਰਨ ਦੀ ਲੋੜ ਨਹੀਂ, ਉਹ ਆਪੇ ਆਂਦਾ ਮੈਂ ਨਹੀਂ ਜੇ ਚੱਲਦਾ, ਮੈਨੂੰ ਵੇਖ ਲਓ। ਔਰ ਇਸ ਕਰਕੇ ਉਹ ਆਪਾਂ ਵੱਡੇ ਪੱਧਰ ਤੇ ਉਹ ਬਿੱਲ ਦੀ ਭਰਪਾਈ ਸਾਮਰਾਜ ਘਰਾਣੇ ਦੀ ਨਹੀਂ ਕਰ ਸਕਦੇ, ਕਿਉਂਕਿ ਪੰਦਰਾਂ ਤੋਂ ਵੀਹ ਹਜ਼ਾਰ ਤੱਕ ਰੁਪਈਆ ਆਮ ਘਰ ਨੂੰ ਜਿਹੜਾ ਵਾ ਬਿੱਲ ਆ ਸਕਦਾ। ਆ ਬੰਬੀਆਂ ਦੇ ਮੀਟਰ ਲੱਗਣ ਦਿੱਤੇ, ਲੱਗਣ ਲੱਗੇ ਸੀ, ਨਹੀਂ ਲੱਗਣ ਦਿੱਤੇ। ਤੇ ਸਰਕਾਰ ਦੀ ਕੋਝੀ ਨੀਤੀ ਵੀ ਬੰਬੀਆਂ ਤੱਕ ਵੀ ਇਹ ਬਿੱਲ ਲਿਆਂਦਾ ਜਾਵੇ, ਪਰ ਆਪਾਂ ਲੰਬੇ ਸਮੇਂ ਤੋਂ ਲੜਦੇ ਆਉਂਦੇ ਹਾਂ, ਬੰਬੀਆਂ ਦੇ ਬਿੱਲ ਨਹੀਂ ਲਾਗੇ ਲੱਗਣ ਦਿੱਤੇ ਕਿ ਸਾਨੂੰ ਜਿਹੜਾ ਵਾ ਇਹ ਜਿਹੜੀ ਐਮ ਐਸ ਪੀ ਆ, ਖਰੀਦ ਗਰੰਟੀ ਕਾਨੂੰਨ ਆ, ਜਿੰਨਾ ਚਿਰ ਲੇਖੇ ਜੋਖੇ ਵਿੱਚ ਨਹੀਂ ਜੁੜਦੇ ਤੇ ਸਾਡੀ ਮੋਟਰ ਸੜ ਗਈ ਆ, ਦੋ ਹਜ਼ਾਰ ਰੁਪਈਆ ਲੱਗਾ, ਤਿੰਨ ਲੱਗਾ ਵਾ, ਉਹਦਾ ਬਿੱਲ ਨਾਲ ਲੱਗੇ। ਜੇ ਸਾਡਾ ਸਟਾਰਟਰ ਸੜ ਗਿਆ ਵਿੱਚ ਲੱਗੇ, ਔਰ ਉਹਦਾ ਕਿੰਨਾ ਬਿੱਲ ਆ ਜਦੋਂ ਵਿੱਚ ਫਸਲ ਦੇ ਜੁੜ ਕੇ ਆਉਂਦਾ ਤੇ ਫਿਰ ਉਹਨੂੰ ਜ਼ਿਮੀਂਦਾਰ ਨੂੰ ਮੁਨਾਫਾ ਮਿਲਦਾ। ਤੇ ਸਾਨੂੰ ਕੀ ਇਤਰਾਜ਼ ਫਿਰ ਤਾਂ ਹੈਗਾ ਨਾ, ਉਹ ਫਿਰ ਆ ਗਿਆ ਨਾ ਖਰੀਦ ਗਰੰਟੀ ਕਾਨੂੰਨ ਦੇ ਵਿੱਚ। ਪਰ ਜਿੰਨਾ ਚਿਰ ਆਉਂਦਾ ਨਹੀਂ, ਅਸੀਂ ਬਿੱਲ ਕਿਉਂ ਦਈਏ, ਅਸੀਂ ਕਿਉਂ ਨਹਿਰੀ ਪਾਣੀ ਦਾ ਜਿਹੜਾ ਮਾਲੀਆ ਦਈਏ? ਆ ਪਿਛਲੇ ਸਮੇਂ ਦੇ ਵਿੱਚ ਜਿਹੜੀ ਬਿਜਲੀ ਬਿੱਲਾਂ ਦੀ ਲੜਾਈ ਲੜੀ, ਕਿੰਨੇ ਉਹ ਤਿੰਨ ਸੌ ਸਤਵੰਜਾ ਕਿੰਨੇ ਕਰੋੜ ਸੀ?
ਤਿੰਨ ਸੌ ਸਤਵੰਜਾ ਕਰੋੜ ਰੁਪਈਆ।
ਤਿੰਨ ਸੌ ਸਤਵੰਜਾ ਕਰੋੜ ਰੁਪਈਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਰੱਦ ਕਰਾਇਆ, ਪੂਰੇ ਨੌਂ ਸਾਲ ਲੜ ਕੇ। ਦੋ ਸੌ ਯੂਨਿਟ ਮਜ਼ਦੂਰਾਂ ਦੀ ਬਹਾਲ ਕਰਾਈ ਲੜ ਕੇ, ਪਰ ਅੱਜ ਤੱਕ ਬਿੱਲ ਨਹੀਂ ਲੱਗਣ ਦਿੱਤਾ ਕਿ ਸਾਨੂੰ ਦੇਸ਼ ਪੱਧਰ ਤੇ ਅੱਜ ਤੱਕ ਜਿਹੜਾ ਵਾ ਸਾਨੂੰ ਫਸਲਾਂ ਦਾ ਰੇਟ ਨਹੀਂ ਮਿਲਿਆ। ਔਰ ਉਹਦੇ ਨਾਲ ਸਰਦਾਰ ਪ੍ਰਗਟ ਸਿੰਘ ਦੱਸ ਕੇ ਗਏ ਕਿ ਇੰਪੋਰਟ ਡਿਊਟੀ ਦਾ ਮਤਲਬ ਵੀ ਬੰਦਰਗਾਹ ਤੋਂ ਸਿੱਧੀਆਂ ਸੰਧੀਆਂ ਬਾਕੀ ਵਿਸ਼ਵ ਦੀਆਂ ਕੰਟਰੀਆਂ ਨਾਲ ਗੱਲ ਕਰ ਲਈ ਕਿ ਕਣਕ ਤੁਹਾਡੇ ਤੋਂ ਲਵਾਂਗੇ ਪਰ ਟੈਕਸ ਨਹੀਂ ਲਵਾਂਗੇ, ਝੋਨਾ ਜਿਹੜਾ ਚੌਲ ਤੁਹਾਡੇ ਤੋਂ ਲਵਾਂਗੇ ਟੈਕਸ ਨਹੀਂ ਲਵਾਂਗੇ, ਤੁਹਾਡੇ ਤੋਂ ਖੰਡ ਲਵਾਂਗੇ ਟੈਕਸ ਨਹੀਂ ਲਵਾਂਗੇ, ਤੁਹਾਡੇ ਤੋਂ ਪੋਲਟਰੀ ਫਾਰਮ ਮੀਟ ਆਦਿ ਤੱਕ ਦੁੱਧ ਲਵਾਂਗੇ ਟੈਕਸ ਨਹੀਂ ਲਵਾਂਗੇ। ਮੰਨ ਲਓ ਜੋ ਟੈਕਸ ਨਹੀਂ ਲੈਂਦੇ ਤੇ ਇੱਕ ਕੁਆਂਟਲ ਪ੍ਰਤੀ ਕੁਆਂਟਲ ਦੇ ਮਗਰ ਅੱਠ ਸੌ ਰੁਪਈਏ ਦਾ ਘਾਟਾ ਕਣਕ ਨੂੰ, ਝੋਨੇ ਨੂੰ ਘਾਟਾ ਵਾ, ਦੁੱਧ ਥੋੜ੍ਹਾ ਬਹੁਤਾ ਆਪਾਂ ਡੰਗਰ ਰੱਖ ਕੇ ਗੁਜ਼ਾਰਾ ਕਰਦੇ ਸੀਮਤ। ਦੱਸ ਕੇ ਗਿਆ ਪ੍ਰਗਟ ਸਿੰਘ ਰੇਟ ਨਹੀਂ ਮਿਲਦਾ, ਪਰ ਉਹ ਵੀ ਜਦੋਂ ਬਾਹਰੋਂ ਆ ਗਿਆ ਇਹਨੂੰ ਠੁੱਡ ਵੱਜਣੇ ਆ। ਇਸ ਕਰਕੇ ਇਹ ਵੱਡਾ ਦੇਸ਼ ਦੀ ਪਿੱਠ 'ਚ ਖੰਜਰ ਆ। ਔਰ ਜੇ ਉਹ ਆਪਾਂ ਤਿੰਨ ਕਾਲੇ ਕਾਨੂੰਨ ਰੱਦ ਕਰਵਾ ਲਏ, ਬਾਬੇ ਬੰਦਾ ਸਿੰਘ ਬਹਾਦਰ ਦੇ ਦਸਤਖਤ ਬਹਾਲ ਕਰਾ ਲਏ ਔਰ ਉਹ ਅਪਰਾਧੀ ਸ਼ਬਦ ਕਢਵਾ ਕੇ ਆਏ ਆ, ਤੇ ਫਿਰ ਇਹ ਕਾਨੂੰਨ ਜੇ ਨਹੀਂ ਲੜਦੇ ਤੇ ਮੰਡੀ ਫੇਰ ਆਪਣੇ ਹੱਥ ਚੋਂ ਨਿਕਲ ਸਕਦੀ।